ਚ ਲਿਖਿਆ, ਇਹੋ ਜਿਹੇ ਸਕੂਲ 'ਚ ਨਹੀਂ ਪੜ੍ਹਾਉਣਾ ਬੱਚਿਆਂ ਨੂੰ ਜਿੱਥੇ 30 ਗੁਣਾ ਫਲ ਲੱਗੇ। ਨਹੀਂ, ਨਾ 30 ਹੋਵੇ, ਨਾ 60 ਹੋਵੇ, ਉੱਥੇ ਪੜ੍ਹਾਓ ਆਪਣੀਆਂ ਰੂਹਾਂ ਨੂੰ ਜਿੱਥੇ ਪੂਰਾ 100 ਗੁਣਾ ਹੋਵੇ। ਹੱਥ ਉਠਾਓ, ਅੱਜ ਤੋਂ ਕੌਣ ਕੌਣ 30 ਗੁਣਾ ਫਲ ਚਾਹੁੰਦੇ ਨੇ? ਲੈ, 60 ਗੁਣਾ ਕੌਣ ਚਾਹੁੰਦੇ ਨੇ? ਚਲੋ ਫਿਰ ਹੱਥ ਖੜਾ ਕਰਕੇ ਦੱਸੋ, 100 ਗੁਣਾ ਕੌਣ ਚਾਹੁੰਦੇ ਨੇ? ਬੋਲੋ, ਚਲੋ ਬੋਲੋ, 100 ਗੁਣਾ ਫਲ ਜ਼ਰੂਰ ਲੱਗੇਗਾ। ਤਾਲੀਮ ਹੋਵੇਗੀ ਪੂਰੀ, ਈਮਾਨ ਹੋਣਗੇ ਪੂਰੇ, ਨਿਜਾਤ ਦੀਆਂ ਕਲਾਸਾਂ ਪੂਰੀਆਂ, ਪ੍ਰਕਾਸ਼ ਦੀਆਂ।